ਮੋਸਟ welcome ਆ ਜੀ ਤੁਹਾਡਾ ਮੇਰੇ ਨਿਊ ਵਲੌਗ ਵਿੱਚ। ਅੱਜ ਆਓ ਤੁਹਾਨੂੰ ਇੱਕ ਹੋਰ ਮਨੀਲਾ ਦੀ ਬਹੁਤ ਸੋਹਣੀ ਜਗ੍ਹਾ ਦਿਖਾਈਏ। ਬਹੁਤ ਸੋਹਣੀ ਜਮਾਂ ਸਮੁੰਦਰ ਬਿਲਕੁਲ ਲਵੇ ਜਾ ਕੇ ਦਿਖਾਵਾਂਗੇ ਤੁਹਾਨੂੰ। ਅੱਜ ਤੁਹਾਨੂੰ ਸਮੁੰਦਰ ਦਿਖਾਈਏ। ਜਮਾਂ ਸ਼ਹਿਰ ਦੇ ਵਿਚਾਲੇ ਆ ਤੇ ਜਗ੍ਹਾ ਦੇਖਣ ਵਾਲੀ ਆ, ਬਹੁਤ ਸੋਹਣੀ ਆ। ਇਹ ਇੱਕ ਬਾਹਰਲੀ ਸਾਈਡ ਉੱਦਾਂ ਹੀ ਦੇਖ ਕੇ ਵਿਊ 'ਚ ਦੇਖਣ ਵਾਸਤੇ ਬਣਾਈ ਹੋਈ ਹੈ ਇਹ ਜਗ੍ਹਾ। ਤੇ ਆ ਜਾਓ, ਤੁਹਾਨੂੰ ਹੌਲੀ ਹੌਲੀ ਤੁਹਾਨੂੰ ਲੈ ਕੇ ਚੱਲਦੇ ਹਾਂ ਸਮੁੰਦਰ ਦੇ ਜਮਾਂ ਲਵੇ। ਦੇਖੋ ਕਿੰਨੀ ਸੋਹਣੀ ਹਵਾ ਚੱਲੀ ਜਾਂਦੀ ਆ, ਹਵਾ ਬਹੁਤ ਸੋਹਣੀ ਚੱਲਦੀ ਸੀ। ਦੇਖੋ, ਤੁਸੀਂ ਹਮੇਸ਼ਾ ਮੇਰੇ ਬਲੌਗ 'ਚ ਨੋਟ ਕਰਿਆ ਕਰੋਗੇ, ਤੁਹਾਨੂੰ ਦਰਖਤ ਹੀ ਦਰਖਤ ਦਿਖਣਗੇ। ਤਾਂਹੀਓ ਇੱਥੇ ਜ਼ਿਆਦਾ ਮੀਂਹ ਪੈਂਦੇ ਆ, ਬਹੁਤ ਜ਼ਿਆਦਾ। ਆ ਸਵਾਦ ਇਲੋਇਲੋ ਸਿਟੀ।
ਚੱਕ ਲਓ।
ਦੇਖੋ, ਵਿਊ ਚੈੱਕ ਕਰੋ, ਕਿੰਨਾ ਸੋਹਣਾ ਲੱਗਦਾ ਨਾ। ਬਿਲਕੁਲ ਸਮੁੰਦਰ ਦੇ ਕੋਲੇ ਜਾਵਾਂਗੇ, ਜਾ ਕੇ ਦਿਖਾਉਂਦੇ ਹਾਂ ਤੁਹਾਨੂੰ। ਦੇਖੋ ਕਿੰਨਾ ਸੋਹਣਾ ਲੱਗਦਾ। ਸ਼ਾਮ ਦਾ ਟਾਈਮ ਆ, ਸ਼ਾਮ ਦੇ ਪੰਜ ਛੇ ਵਜੇ ਹੋਏ ਸੀ ਜਦੋਂ ਅਸੀਂ ਇੱਥੇ ਪਹੁੰਚੇ ਸੀ। ਬਹੁਤ ਸੋਹਣਾ ਲੱਗਦਾ ਸੀ, ਠੰਡੀ ਠੰਡੀ ਹਵਾ ਚੱਲਦੀ ਸੀ।
ਸਟਾਪ ਬੱਚੇ, ਗਾਹਾਂ ਜਾ ਵੜ ਜਾਏਗੀ।
ਤਾਂਹੀਓ ਇਹ ਲੋਕ ਬੈਠੇ ਆ ਇੱਥੇ, ਤਾਂ ਤਾਂ ਹੀ ਇੱਥੇ ਲੋਕ ਬੈਠੇ ਆ ਇਹ ਸੋਹਣੀ ਸੋਹਣੀ ਹਵਾ ਲੈਣ ਵਾਸਤੇ ਆ।
ਜੰਮਾ ਸਮੁੰਦਰ ਦੇ ਕੋਲੇ ਕਿਉਂ ਬੈਠਦੇ ਹੁੰਦੇ ਨੇ?
ਦੇਖੋ ਕਿੰਨੇ ਸੋਹਣਾ ਗਾ ਨਾ, ਦੇਖਣ ਨੂੰ ਹੀ ਕਿੰਨਾ ਸੋਹਣਾ ਲੱਗਦਾ ਵੀਡੀਓ 'ਚ।
ਕਿਉਂ ਪੁੱਛੋ ਮੰਮੀ, ਮੈਂ
ਤੁਸੀਂ ਸੋਚ ਕੇ ਦੇਖੋ, ਅਸੀਂ ਜਮਾਂ ਕੋਲੇ ਜਾ ਕੇ ਦੇਖ ਕੇ ਆਏ ਸੀ। ਠੰਡੀ ਠੰਡੀ ਹਵਾ ਚੱਲਦੀ ਸੀ, ਇੰਨਾ ਜ਼ਿਆਦਾ ਇੰਜੋਏ ਕੀਤਾ ਸਹਿਜ
ਆਪਣੇ ਕਹਿ ਦੇਣਾ ਸੀ ਤਲਾਅ ਇਹ। ਹਾਂ।
ਹਾਂ, ਜਮਾ ਕੋਲੇ ਆ ਗਏ ਆਪਾਂ ਹਨਾ।
ਨੇ ਬਹੁਤ ਜ਼ਿਆਦਾ। ਆਹ ਵੇਖੋ, ਲੋਕ ਬੈਠੇ ਇੱਥੇ ਮੱਛੀਆਂ ਫੜੀ ਜਾਂਦੇ ਉਹ ਮਸ਼ੀਨ ਜਿਹੀ ਨਾਲ, ਜਿਹੜੀ ਤੁਹਾਨੂੰ ਪਿਛਲੇ ਵਲੋਗ 'ਚ ਦਿਖਾਈ ਸੀ ਮੈਂ।
ਖੜ ਜਾ ਯਾਰ।
ਆਹ ਦੇਖੋ, ਉਹਦੇ ਸ਼ਾਮ ਦੇ ਟਾਈਮ ਉੱਥੇ ਬੱਚੇ ਐਕਸਰਸਾਈਜ਼ ਕਰਦੇ ਪਏ ਨੇ, ਡਾਂਸ ਕਰਦੇ ਨੇ। ਨਾਲੇ ਉਹਨਾਂ ਦਾ ਡਾਂਸ ਹੋ ਜੂ, ਨਾਲੇ ਐਕਸਰਸਾਈਜ਼ ਹੋ ਜੂ, ਦੋਨੇ ਚੀਜ਼ਾਂ ਹੀ ਹੋ ਜਾਂਦੀਆਂ। ਤੁਹਾਨੂੰ ਮੈਂ ਹੋਰ ਅੱਗੇ ਜਾ ਕੇ ਦਿਖਾਵਾਂਗੇ ਡਾਂਸ ਲਵੇ ਜਾ।
ਚਲੋ ਚੱਲੀਏ, ਉਧਰ ਕਿੱਧਰ ਜਾਣਾ?
ਆਹ ਦੇਖੋ, ਦੇਖ ਲਾ, ਨਿੱਕੇ ਨਿੱਕੇ ਬੱਚਿਆਂ ਨੂੰ ਲੈ ਕੇ ਫਲਪੀਨਣਾ ਰਾਉਂਡ ਲਾਉਂਦੀਆਂ ਫਿਰਦੀਆਂ ਨੇ। ਦੇਖੋ ਕਿੰਨਾ ਸੋਹਣਾ ਲੱਗਦਾ।
ਕੀ ਸਹਿਜ
ਆ ਜਾਓ ਜੀ।
ਇਹ ਸਹਿਜ ਹੈ।
ਲਓ ਜੀ, ਸਾਡਾ ਸੋਭੀ ਬੋਲਣ ਲੱਗ ਗਿਆ। ਪਹਿਲੀ ਵਾਰ ਸ਼ੁਭ ਨੇ ਵੀਡੀਓ ਦੇ ਉੱਪਰ ਬੋਲਿਆ ਨਾ, ਸਹਿਜ ਪਹਿਲੀ ਵਾਰ ਕਿਹਾ ਵੀਡੀਓ 'ਚ।
ਆ ਜਾਓ, ਆ ਜਾਓ।
ਸੋਭੀ ਸਾਡਾ ਬੋਲਣ ਲੱਗ ਗਿਆ, ਸਹਿਜ ਸਹਿਜ ਕਹਿਣ ਲੱਗ ਗਿਆ। ਮੈਂ ਦੇਖੋ, ਅੱਜ ਤੁਹਾਨੂੰ ਅੱਗੇ ਜਾ ਕੇ ਇੱਕ ਬਹੁਤ ਸੋਹਣਾ ਖੂਬਸੂਰਤ ਹੋਰ ਵਿਊ ਦਿਖਾਉਂਦੇ ਆ। ਉੱਥੇ ਬ੍ਰਿਜ ਬਣਿਆ ਹੋਇਆ, ਉੱਪਰ ਚੜਾਂਗੇ ਅਸੀਂ ਪੁਲ ਤੇ। ਪੁਲ ਜਿਹਾ ਬਣਿਆ ਹੋਇਆ, ਦੇਖੋ। ਦੇਖੋ, ਸਹਿਜਾ ਰਾਣੀ ਸਾਡੀ ਭੱਜੀ ਜਾਂਦੀ ਹੈ ਮੂਹਰੇ ਮੂਹਰੇ। ਆਹ ਦੇਖੋ, ਸਹਿਜ ਸਾਡੀ ਉੱਪਰ ਚੜੀ ਜਾਂਦੀ ਆ। ਦੇਖੋ ਕਿੰਨਾ ਸੋਹਣਾ ਵਿਊ ਆ।
ਦੇਖੋ ਕਿੰਨਾ ਸੋਹਣਾ ਲੱਗਦਾ ਹੈ ਨਾ, ਦੇਖ ਕੇ ਨਜ਼ਾਰਾ ਆਉਂਦਾ। ਵੀਡੀਓ 'ਚ ਦੇਖ ਕੇ ਕਿੰਨਾ ਸੋਹਣਾ ਲੱਗਦਾ। ਆਲੇ ਦੁਆਲੇ ਦਰਖਤ ਹੀ ਦਰਖਤ, ਵਿਚਾਲੇ ਹਵਾ ਚੱਲਦੀ ਆ, ਸਮੁੰਦਰ ਆ। ਉਹ ਵੇਖੋ ਸਾਹਮਣੇ ਕਿੱਡੀ ਸਕਰੀਨ ਲੱਗੀ ਹੋਈ ਆ। ਉਹ ਦੇਖ ਲਓ, ਦੂਜੀ ਸਾਈਡ ਚਲਿਆ ਗਿਆ ਦਰਿਆ ਪੁਲ ਦਾ, ਅਤੇ ਅਸੀਂ ਦੂਜੀ ਸਾਈਡ ਖੜ੍ਹੇ ਸੀ। ਦੇਖੋ ਸਾਰਾ ਸ਼ਹਿਰ ਦਿੰਦੇ ਉਹਦੀ ਉਵੇਂ ਪਰਛਾਵਾਂ ਬਣਦਾ ਪਾਣੀ 'ਚ। ਬਹੁਤ ਸੋਹਣਾ ਵਿਊ ਸੀ। ਠੰਡੀ ਠੰਡੀ ਹਵਾ ਚੱਲਦੀ ਸੀ ਉੱਪਰ। ਬਹੁਤ ਜ਼ਿਆਦਾ ਇੰਜੋਏ ਕੀਤਾ ਅਸੀਂ ਇੱਥੇ। ਦੇਖੋ ਕਿੰਨਾ ਸੋਹਣਾ ਲੱਗਦਾ। ਦੇਖੋ ਤੁਸੀਂ ਵਿਊ ਚੈੱਕ ਕਰੋ, ਵੇਖੋ ਸ਼ਾਮ ਦਾ ਟਾਈਮ ਆ, ਕਿੰਨਾ ਸੋਹਣਾ ਲੱਗਦਾ ਸ਼ਹਿਰ। ਹਾਲੇ ਸਹਿਜ ਨੂੰ ਐਂ ਸੀਗਾ ਉੱਪਰ ਬ੍ਰਿਜ 'ਤੇ ਨਹੀਂ ਖੜ੍ਹੀ ਕਿਸੇ ਦੀ, ਨੀਚੇ ਚਲੋ। ਇਹਨਾਂ 'ਤੇ ਆਹ ਚੀਜ਼ਾਂ 'ਤੇ ਪੰਗੇ ਲੈਣੇ ਸੀ ਇਹਨੇ, ਆਹ ਮਸ਼ੀਨਾਂ ਜਿਹੀਆਂ 'ਤੇ। ਇਹ ਕਿਵੇਂ ਲੱਗੀ ਪਈ ਆ ਜ਼ੋਰਾਂ 'ਤੇ ਵੀ ਚਾਹੇ ਸੱਟ ਖਾ ਲਵੇ। ਇਹਨੂੰ ਐਂ ਸੀ ਵੀ ਮੈਂ ਛੇਤੀ ਛੇਤੀ ਉੱਥੇ ਝੂਟੇ ਲਵਾਂ ਜਾ ਕੇ। ਉਹ ਦੇਖੋ ਮੁੰਡੇ ਉੱਧਰ ਖੇਡੀ ਜਾਂਦੇ ਆ। ਆਹ ਦੇਖੋ ਹਰਜਿੰਦਰ ਲੈ ਆਏ ਸੀ ਇਹਨੂੰ, ਸ਼ੁਭ ਨੂੰ। ਸ਼ੁਭ ਅੱਜ ਸੁਸਤ ਸੀ ਥੋੜ੍ਹਾ ਜਿਹਾ, ਨੀਂਦ ਆਉਂਦੀ ਸੀ ਇਹਨੂੰ, ਇਹ ਘਰੇ ਆਉਣ ਸਾਰ ਹੀ ਸੌਂ ਗਿਆ। ਅਤੇ ਆਹ ਦੇਖੋ ਦੋਨੇ ਜਾਣੇ ਲੱਗੇ ਪਿਆ ਪਿਓ ਧੀ ਉਹਨੂੰ ਰੌਣ ਲਵਾਉਣ, ਝੂਟੇ ਦਿੰਦੇ ਪਏ ਨੇ। ਇਹੋ ਜਿਹੇ ਕੰਮ ਇਹਨਾਂ ਦੇ। ਆਹ ਦੇਖੋ ਉੱਧਰਲੀ ਸਾਈਡ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਹਾਂ ਇੱਥੇ।
ਇੱਥੇ ਮੁੰਡੇ ਖੇਡਦੇ, ਇਹਨੂੰ ਸ਼ਾਇਦ ਪਤਾ ਨਹੀਂ ਕੀ ਬੋਲਦੇ ਨੇ। ਉਹ ਦੇਖੋ, ਛਾਲਾਂ ਜਿਹੀਆਂ ਮਾਰ ਮਾਰ ਖੇਡਦੇ ਪਏ ਆ। ਪਤਾ ਨਹੀਂ ਕੀ ਕਰਦੇ ਆ ਕੀ ਨਾ, ਗੇਮ ਕੋਈ ਗੇਮ ਖੇਡਦੇ ਪਏ ਆ। ਆਹ ਦੇਖੋ, ਅਸੀਂ ਇਹਨਾਂ ਤੋਂ ਪਰਮਿਸ਼ਨ ਲਈ ਸੀ ਪਹਿਲਾਂ ਵੀ ਅਸੀਂ ਤੁਹਾਡੀ ਵੀਡੀਓ ਬਣਾ ਲਈਏ, ਫਿਰ ਇਹ ਕਹਿੰਦੇ ਬਣਾ ਲਓ, ਕਿਉਂਕਿ ਆਪਾਂ ਇੱਦਾਂ ਕਿਸੇ ਦੀ ਵੀਡੀਓ ਵੀ ਨਹੀਂ ਬਣਾ ਸਕਦੇ ਨਾ। ਇਹ ਕੁਛ ਖੇਡਦੇ ਨੇ, ਮੈਨੂੰ ਇਹ ਗੇਮ ਦਾ ਨਾਮ ਨਹੀਂ ਪਤਾ। ਜੇ ਤੁਹਾਨੂੰ ਕਿਸੇ ਨੂੰ ਪਤਾ ਤਾਂ ਜ਼ਰੂਰ ਦੱਸਿਓ। ਆਹ ਪਹੁੰਚ ਗਈ ਸਾਡੀ ਫੈਮਿਲੀ ਵੀ ਮੇਰੇ ਮਗਰ ਮਗਰ ਇੱਥੇ। ਹਾਂਜੀ, ਹੁਣ ਤਾਂ ਹਨੇਰਾ ਹੋ ਚੱਲਿਆ ਸੀ। ਆਹ ਦੇਖੋ, ਸਹਿਜ ਹਜੇ ਵੀ ਕਹਿੰਦੀ ਸੀ ਕਿ ਘਰੇ ਨਹੀਂ ਜਾਣਾ, ਖੇਡਣਾ ਇੱਥੇ। ਪਤਾ ਨਹੀਂ ਇੱਥੇ ਕੀ ਖੇਡਣਾ ਸੀ ਇਹਨੇ ਕੀ ਨਾ। ਲਾਉਣੇ ਆ ਤਾਂ ਬਹੁਤ ਵਧੀਆ ਹੈਗਾ ਐਕਸਰਸਾਈਜ਼ ਕਰਨ ਨੂੰ। ਬਹੁਤ ਲੋਕ ਆਉਂਦੇ ਆ ਇੱਥੇ। ਇਹ ਇਹ ਬਸ ਘੁੰਮਣ ਫਿਰਨ ਲਈ ਹੋਈ ਜਗ੍ਹਾ ਬਣਾਈ ਹੋਈ ਹੈ ਇੱਥੇ। ਆਹ ਦੇਖੋ ਸਹਿਜ ਦੇ ਪੰਗੇ, ਪੰਗੇ ਬਹੁਤ ਲੈਂਦੀ ਹੈ ਇਹ, ਬਹੁਤ ਜ਼ਿਆਦਾ। ਦਰਖਤ ਇੱਥੇ ਵਾਧੂ ਨੇ, ਦਰਖਤਾਂ ਦੀ ਕਮੀ ਨਹੀਂ, ਤਾਂਹੀਓ ਤਾਂ ਇੱਥੇ ਮੀਂਹ ਜ਼ਿਆਦਾ ਆਉਂਦੇ ਆ, ਦਰਖਤਾਂ ਕਰਕੇ ਆਉਂਦੇ ਨੇ। ਪਤਾ ਨਹੀਂ ਕਿੱਧਰ ਨੂੰ ਭੱਜ ਲਈ ਸਹਿਜਾ। ਜਗ੍ਹਾ ਬਹੁਤ ਸੋਹਣੀ ਸੀ। ਅਸੀਂ ਵੀ ਪਹਿਲੀ ਵਾਰੀ ਵਿਜ਼ਿਟ ਕੀਤਾ ਸੀ, ਅਸੀਂ ਵੀ ਨਹੀਂ ਸੀ ਗਏ ਇਸ ਤੋਂ ਪਹਿਲਾਂ ਇੱਥੇ। ਅਸੀਂ ਗਏ ਤਾਂ ਉਹ ਮੇਨ ਪਾਰਕ 'ਚ ਸੀ ਜਿਹੜਾ ਤੁਹਾਨੂੰ ਪਹਿਲਾਂ ਬਲੌਗ ਪਾਇਆ ਸੀ, ਅਤੇ ਰਾਹ 'ਚ ਆਉਂਦੇ ਹੁੰਦੇ ਸਾਨੂੰ ਇਹ ਦਿਖ ਗਈ ਜਗ੍ਹਾ। ਅਸੀਂ ਕਿਹਾ ਚੱਲ ਇੱਥੇ ਵੀ ਖੜ੍ਹ ਕੇ ਚੱਲਦੇ ਹਾਂ। ਅਸੀਂ ਵੀ ਪਹਿਲੀ ਵਾਰੀ ਆਏ ਸੀ, ਪਹਿਲੀ ਵਾਰੀ ਵੀ ਤੁਹਾਨੂੰ ਦਿਖਾਤੀ ਇਹ ਜਗ੍ਹਾ। ਅਸੀਂ ਵੀ ਇੱਥੇ ਆਏ ਨਹੀਂ ਸੀਗੇ ਪਹਿਲਾਂ। ਬਟ ਘੁੰਮਣ ਫਿਰਨ ਨੂੰ ਬਹੁਤ ਵਧੀਆ ਜਗ੍ਹਾ, ਜਿਵੇਂ ਕਿ ਸ਼ਾਮ ਨੂੰ ਬੱਚਿਆਂ ਨੂੰ ਲੈ ਕੇ ਆਉਣਾ ਹੋਵੇ ਅਤੇ ਘੁਮਾਉਣ ਨੂੰ ਜਗ੍ਹਾ ਬਹੁਤ ਵਧੀਆ। ਆਹ ਦੇਖੋ। ਹਾਂਜੀ ਹਾਂ, ਉਹ ਵੇਖ ਸਹਿਜ ਫੇਰ ਜਾ ਕੇ ਉਹਨਾਂ ਨੂੰ ਚਿੰਬੜ ਗਈ। ਸਹਿਜ ਬਾਹਲਾ ਕਰਦੀ ਆ, ਉਹਨੂੰ ਇਹੋ ਜਿਹੀਆਂ ਚੀਜ਼ਾਂ ਰੱਬ ਦੇਵੇ। ਇਹਦੇ ਲਾਈਆਂ ਹੋਈਆਂ ਨਾ ਵੀ ਜਿਨ੍ਹਾਂ ਨੇ ਐਕਸਰਸਾਈਜ਼ ਵਗੈਰਾ ਕਰਨੀ ਆ ਉਹਨਾਂ ਲਈ।
ਆਹ ਦੇਖੋ, ਇਹੋ ਜਿਹੇ ਪੰਗੇ ਵਾਧੂ ਲੈਂਦੀ ਆ ਸਹਿਜ। ਆਹ ਦੇਖੋ, ਉਹਨਾਂ ਦੇ ਡੈਡੀ ਵੀ ਨਾਲ ਲੱਗ ਗਏ, ਰਸਿੰਦਰ ਵੀ ਨਾਲ ਲੱਗ ਗਏ। ਸਭ ਦੇਖ ਲਓ ਪੰਗੇ ਲੈਂਦਾ, ਹੁਣ ਛੱਡ ਨਹੀਂ ਰਿਹਾ। ਆਹ ਦੇਖੋ, ਉਹਦੇ ਉਹਨਾਂ ਨੇ ਉੱਪਰ ਬਿਠਾਤੇ, ਉਹ ਉੱਪਰ ਬਿਠਾਤਾ। ਹੁਣ ਦੇਖਿਓ, ਇਹਨੇ ਇਹ ਕਹਿਣਾ ਕਿ ਮੈਨੂੰ ਛੱਡੋ ਬਸ, ਮੈਂ ਇਕੱਲੇ ਨਹੀਂ ਬਹਿਣਾ, ਵੀ ਤੂੰ ਡਿੱਗੇਗਾ ਨਹੀਂ ਹੁਣ। ਆਹ ਦੇਖੋ, ਆਪਦੇ ਡੈਡੀ ਦਾ ਹੱਥ ਪਰੇ ਕਰਦੇ ਆ, ਆਪਦੇ ਡੈਡੀ ਦਾ ਹੱਥ ਪਰੇ ਕਰਦਾ ਕਿ ਮੈਂ ਇਕੱਲੇ ਨਹੀਂ ਬੈਠਣਾ। ਆਹ ਦੇਖੋ, ਸਹਿਜ ਕਹਿੰਦੀ ਮੈਂ ਇਹਦੇ ਕੋਲੇ ਚਲੀ ਜਾਵਾਂ, ਮੈਂ ਇਹਦੇ ਨਾਲ ਵੀਡੀਓ ਬਣਾ ਲਾਂ। ਮੈਂ ਕਿਹਾ ਚੱਲ ਬਣਾ ਲਾ। ਆਹ ਦੇਖੋ, ਸਹਿਜ ਭੱਜ ਲਈ। ਉਹ ਦੇਖੋ, ਉਹ ਦੇਖ ਲਓ, ਆਂਟੀ ਕਰੀ ਜਾਂਦੀ ਐਕਸਰਸਾਈਜ਼। ਦੇਖ ਲਾ, ਆਪਣੀ ਮੰਮੀ ਰੀਆਂ ਜਮ੍ਹਾਂ ਨਾ ਕਰਨ, ਸੱਠ ਸਾਲ ਦੀ ਹੋਊ ਬੁੜੀ। ਉਹ ਦੇਖੋ, ਰਜਿੰਦਰ ਵੀ ਆ ਗਏ, ਸਾਰੇ ਹੀ ਲੱਗ ਗਈ ਸਾਡੀ ਫੈਮਿਲੀ ਐਕਸਰਸਾਈਜ਼ ਕਰਨ। ਆਹ ਦੇਖੋ, ਉਹ ਪੁੱਛ ਰਹੀ ਆ ਆਂਟੀ, ਕਹਿੰਦੀ ਇਹਦਾ ਨਾਮ ਕੀ ਆ, ਇਹਦਾ ਨਾਮ ਕੀ ਆ ਵੀ ਤੁਹਾਡੇ ਬੱਚਿਆਂ ਦੇ? ਸੋ ਉਹਦਾ ਨਾਮ ਪੁੱਛੀ ਜਾਂਦੇ ਉਹਨਾਂ ਨੂੰ। ਹੁਣ ਤਾਂ ਸ਼ਾਮ ਹੋ ਹੁਣ ਤਾਂ ਅਸੀਂ ਇੱਥੋਂ ਬਸ ਵਾਪਸ ਚੱਲੇ ਸੀ, ਆਂਟੀ ਨਾਲ ਗੱਲਾਂ ਗੁੱਲਾਂ ਮਾਰ ਕੇ ਹੁਣ ਚੱਲੇ ਆ ਘਰ ਨੂੰ। ਦੇਖਿਓ, ਆਪਣੇ ਦੇ ਲਈ ਇੰਨੀ ਪਰਮਿਸ਼ਨ ਕੋਈ ਨਹੀਂ ਦਿੰਦਾ ਉੱਥੇ। ਦੇਖੀ ਜਾਓ, ਅੱਗੇ ਜਾ ਕੇ ਮੁੰਡੇ ਕੁੜੀਆਂ ਇਕੱਠੇ ਡਾਂਸ ਕਰੀ ਜਾਂਦੇ ਆ। ਇਹੀ ਤਾਂ ਬਾਹਰਲੇ ਇਹੀ ਤਾਂ ਬਾਹਰਲੇ ਮੁਲਕਾਂ 'ਚ ਆਜ਼ਾਦੀ ਆ। ਆਹ ਦੇਖੋ, ਇਕੱਠੇ ਐਕਸਰਸਾਈਜ਼ਾਂ ਕਰੀ ਜਾਂਦੇ ਨੇ, ਉੱਥੇ ਮਿਊਜ਼ਿਕ ਚੱਲਦਾ ਪੂਰਾ ਤੇਜ਼, ਐਕਸਰਸਾਈਜ਼ ਕਰੀ ਜਾਂਦੇ। ਬਹੁਤ ਸੋਹਣੀ ਜਗ੍ਹਾ ਸੀ ਇਹ ਵੀ, ਦੇਖਣ ਵਾਲੀ ਸੀ। ਜੇ ਤੁਸੀਂ ਆਪ ਦੇਖਦੇ ਤੁਹਾਨੂੰ ਸੱਚੀ ਮਜ਼ਾ ਆਉਣਾ ਸੀ। ਅਸੀਂ ਤਾਂ ਦੇਖਿਆ ਹੀ ਸੀ, ਅਸੀਂ ਬਹੁਤ ਇੰਜੋਏ ਕੀਤਾ ਇੱਥੇ। ਇੱਥੇ ਅਸੀਂ ਘੰਟਾ ਮਤਲਬ ਡੇਢ ਦੋ ਘੰਟੇ ਲਾ ਕੇ ਗਏ ਸੀ ਇੱਥੇ। ਜਗ੍ਹਾ ਬਹੁਤ ਹੈਗੀ ਘੁੰਮਣ ਵਾਲੀ। ਅੱਜ ਵਲੋਗ ਤਾਂ ਅਸੀਂ ਵਿੱਚੋਂ ਵਿੱਚ ਜੇ ਬਣਾ ਬਣਾਇਆ ਸੀ। ਘੁੰਮ ਫਿਰ ਕੇ ਅਸੀਂ ਵਾਧੂ ਆਏ ਸੀ ਇੱਥੇ। ਨਾਲੇ ਐਕਸਰਸਾਈਜ਼ ਹੋ ਜਾਂਦੀ ਆ ਬੰਦੇ ਦੀ, ਮਾੜਾ ਮੋਟਾ ਗੇੜਾ ਫੇੜਾ ਵੱਜ ਜਾਂਦਾ। ਹੂੰ।
ਇਹਨਾਂ ਦਾ ਫਿਰ ਮੈਂ ਵੋਲੀਅਮ ਇੱਥੇ ਬੰਦ ਕਰਤੀ ਸੀ, ਕਿਉਂਕਿ ਫਿਰ ਜੇਕਰ ਮਿਊਜ਼ਿਕ ਵਿੱਚ ਐਡ ਕਰਦੇ ਨਾ, ਫਿਰ ਕਾਪੀਰਾਈਟ ਦਾ ਆਉਣ ਦਾ ਖਤਰਾ ਰਹਿੰਦਾ। ਇਹਦੇ ਕਰਕੇ ਅਸੀਂ ਇਹਨਾਂ ਦੀ ਆਵਾਜ਼ ਬੰਦ ਕਰਤੀ ਸੀ ਮੈਂ। ਮਿਊਜ਼ਿਕ ਚੱਲਦਾ ਸੀਗਾ, ਪੂਰੇ ਡੀ ਜੇ ਲੱਗੇ ਹੋਏ ਸੀ, ਡਾਂਸ ਕਰੀ ਜਾਂਦੇ ਆ ਉੱਥੇ। ਉਹ ਦੇਖੋ ਕਿੰਨਾ ਡਾਂਸ, ਦੇਖੋ ਕਿੰਨਾ ਸੋਹਣਾ ਕਰਦੇ ਆ ਇਹ। ਆਹ ਦੇਖੋ, ਹੁਣ ਤਾਂ ਤੁਹਾਨੂੰ ਸਮੁੰਦਰ ਅਸੀਂ ਹੁਣ ਤਾਂ ਤੁਹਾਨੂੰ ਸਮੁੰਦਰ ਅਸੀਂ ਜਮਾਂ ਬਿਲਕੁਲ ਕੋਲੋਂ ਦਿਖਾਤਾ। ਦੇਖੋ, ਠੰਡੀ ਠੰਡੀ ਹਵਾ ਚੱਲਦੀ ਸੀ ਇੱਥੇ, ਬਹੁਤ ਨਜ਼ਾਰਾ ਆਇਆ ਸੀ ਅੱਜ। ਕਿੰਨੀ ਸੋਹਣਾ ਸੀ ਜਗ੍ਹਾ। ਬਸ ਅਸੀਂ ਚੱਲੇ ਹੁਣ ਵਾਪਸ। ਆਹ ਦੇਖੋ, ਦੇਖੋ ਮਨੀਲਾ 'ਚ ਇਹੋ ਜਿਹੀਆਂ ਜੀਪਾਂ ਚੱਲਦੀਆਂ, ਬੱਸਾਂ।